ਆਹ ਦੇਖ ਲਓ ਦੋਸਤੋ, ਗਰਮੀ ਦੇ ਕਾਰਨ, ਤੱਤੀਆਂ ਹਵਾਵਾਂ ਚੱਲਣ ਕਾਰਨ ਜਿਹੜੀਆਂ ਅਗੇਤੀਆਂ ਮੱਕੀਆਂ ਸੀਗੀਆਂ, ਉਹਨਾਂ ਦਾ ਹਾਲ ਦੇਖ ਲਓ ਵੀ ਕਿਹੜੇ ਲੋਟ ਸੁੱਕ ਗਈਆਂ ਇਹ। ਇੰਨੀਆਂ ਫੂਕਤੀਆਂ ਲੋ ਨੇ। ਇਹ ਮੱਕੀ ਹੈ ਜਿਹੜੀ, ਇਹ ਆਲੂਆਂ ਵਾਲੇ ਵਾਹਣ 'ਚ ਬੀਜੀ ਹੋਈ ਹੈਗੀ, ਅਗੇਤੀ ਮੱਕੀ ਹੈਗੀ ਤੇ ਜਮਾਂ ਵੀ ਫੂਕਤੀ ਹਵਾ ਨੇ, ਜਿਹੜੀ ਤੱਤੀ ਹਵਾ ਚੱਲੀਆਂ ਨੇਗੀਆਂ। ਤੇ ਬਾਕੀ ਜਿਹੜਾ ਮੰਨ ਲਓ ਕੁੱਕੜੀਆਂ 'ਚ ਦਾਣਾ ਕੋਈ ਟਾਵਾਂ ਟੱਲੇ ਹੀ ਪਿਆ ਕਿਸੇ 'ਚ, ਨਹੀਂ ਦਾਣੇ ਨਹੀਂ ਪਏ ਹੈਗੇ। ਆਪਾਂ ਤੁਹਾਨੂੰ ਦਿਖਾਵਾਂਗੇ ਕੁੱਕੜੀਆਂ ਤੋੜ ਕੇ, ਕਿਸੇ ਕੁੱਕੜੀ 'ਚ ਕੋਈ ਦਾਣਾ ਨਹੀਂ ਹੈਗਾ। ਆਪਾਂ ਤੁਹਾਨੂੰ ਦਿਖਾਉਣੇ ਆਗੇ ਤੋੜ ਕੇ ਵੀ ਕਿੰਨੇ ਕੁ ਦਾਣੇ ਨੇ ਇਹਨਾਂ 'ਚ। ਬਿਲਕੁਲ ਮਾਜੂ ਜਿਹੀਆਂ ਲੱਗੀਆਂ ਹੋਈਆਂ ਨੇਗੀਆਂ, ਕੋਈ ਦਾਣਾ ਨਾ ਮਾਤਰ ਹੀ ਹੈਗਾ, ਹੈ ਹੀ ਨਹੀਂ ਇਹ ਦਾਣੇ। ਦੇਖੋ ਸਾਰੀ ਇਹ ਕਿਵੇਂ ਮੱਕੀ ਸੁੱਕੀ ਪਈ ਹੈਗੀ। ਗਰਮ ਹਵਾ ਚੱਲਣ ਦੇ ਕਾਰਨ ਤੱਤੀਆਂ ਲੋਆਂ ਚੱਲੀਆਂ ਜਿਹੜੀਆਂ, ਮੀਂਹ ਪਏ ਨਹੀਂ ਹੈਗੇ ਐਤਕੀਂ, ਦੇਖ ਲਓ ਵੀ ਨਤੀਜਾ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਆਪਾਂ ਆਹ ਤੋੜ ਕੇ ਲਿਆਏ ਆ ਕੁੱਕੜੀਆਂ, ਵੀ ਇਹਨਾਂ 'ਚ ਕਿੰਨੇ ਕੁ ਦਾਣੇ ਨੇਗੇ। ਤੁਸੀਂ ਆਪ ਹੀ ਹਿਸਾਬ ਲਾ ਲਿਓ ਵੀ ਕੀ ਬਣੂ ਐਤਕੀਂ। ਜਿਹੜੀਆਂ ਅਗੇਤੀਆਂ ਮੱਕੀਆਂ ਸੀ ਆਲੂਆਂ ਵਾਲੀਆਂ, ਚਲੋ ਵੀ ਅੱਜ ਤਾਂ ਹੁਣ ਮੀਂਹ ਪੈ ਗਿਆ, ਵੀ ਉਹਨਾਂ ਦਾ ਹੁਣ ਚਲੋ ਅੱਗੇ ਪਤਾ ਲੱਗੂਗਾ ਕਿਵੇਂ ਹੁੰਦੀਆਂ ਨੇਗੀਆਂ, ਪਰ ਆਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹਨਾਂ 'ਚ ਕਿੰਨੇ ਕੁ ਦਾਣੇ ਨੇ। ਆਹ ਦੇਖ ਲਓ ਬਈ ਦਾਣੇ ਕਿੰਨੇ ਪਏ ਨੇਗੇ, ਸਾਰੇ ਗਿਣਵੇਂ 5-10 ਦਾਣੇ ਨੇ ਲੈ ਇਹ 'ਚ, ਤੇ ਇਹ 'ਚ ਤਾਂ ਜਮੀ ਘੱਟ ਨੇਗੇ। ਆਹ ਦੇਖ ਲਓ ਵੀ ਗਰਮੀ ਨੇ ਕਿਵੇਂ ਮੱਕੀ ਮਾਂਜਤੀ ਜਮਾਂ ਜਮਾਂ, ਇੱਕ ਤਾਂ ਊਂ ਫੂਕਤੀ। ਤੇ ਆਹ ਦੇਖ ਲਓ ਤੁਸੀਂ ਇਹ 'ਚ, ਤੇ ਇੱਕ ਆਹ ਤੁਹਾਨੂੰ ਹੋਰ ਆਪਾਂ ਦਿਖਾਉਣੇ ਕੁੱਕੜੀ ਇੱਥੇ ਪਈ ਹੈਗੀ। ਲਓ, ਆਹ ਇਕੱਲੇ ਗੁੱਲ ਹੀ ਪਏ ਨੇਗੇ। ਇਹਦਾ ਅਚਾਰ ਪਾਉਣ ਦਾ ਟਾਈਮ ਆਇਆ ਪਿਆ, ਪਰ ਦਾਣੇ ਦੇਖ ਲਓ ਕਿੰਨੇ ਨੇ ਇਹਨਾਂ 'ਚ। ਐ ਮੱਕੀਆਂ ਦੀ ਐਤਕੀਂ ਪੱਟੀ ਮੇਸ ਹੋ ਗਈ। ਜਿਹਨੇ ਕਿਸੇ ਨੇ ਮੁੱਲ ਲੈ ਕੇ ਵੀ ਅਚਾਰ ਪਾਉਣਾ ਹੈ, ਉਹ ਅਗਲਾ ਕੀ ਇਕੱਲੇ ਟਾਂਡਿਆਂ ਦੇ ਪੈਸੇ ਤਾਂ ਦੇਣ ਨਹੀਂ ਲੱਗਿਆ। ਜੇ ਵਿੱਚ ਕੋਈ ਦਾਣਾ ਹੋਊਗਾ ਤਾਂਹੀਓ ਅਗਲਾ ਖਰੀਦੂਗਾ ਇਹਨੂੰ। ਬੁਰਾ ਹਾਲ ਆ ਬਈ, ਜਿਹੜੀਆਂ ਅਗੇਤੀਆਂ ਆਲੂ ਵਾਲੇ ਵਾਹਣ 'ਚ ਮੱਕੀਆਂ ਸੀਗੀਆਂ, ਕਿਸੇ ਟਾਵੇਂ ਦੀ ਤਾਂ ਹੋ ਗਈ ਹੋਵੇ, ਆਪਾਂ ਕਹਿ ਨਹੀਂ ਸਕਦੇ, ਨਹੀਂ ਜ਼ਿਆਦਾਤਰ ਤਾਂ ਮੱਕੀਆਂ ਖਰਾਬ ਹੀ ਹੋਈਆਂ ਨੇਗੀਆਂ।
ਦੇਖ, ਹੋ ਗਈ। ਕਿਸੇ 'ਚ ਵੀ ਨਹੀਂ ਹੈਗੀ, ਆਹ ਤਾਂ ਭਾਵੇਂ ਹੋ
ਆਹ ਤਾਂ ਜਮੀ ਲੈ।
ਹਨਾ? ਇਹਦੇ 'ਚ ਤਾਂ ਭਾਵੇਂ ਹੋ ਗਿਆ, ਜਿਹੜੀ ਹੱਥੀਂ ਜੇ ਲਾਈ ਸੀ।
ਬਾਅਦ ਵਾਲੀ ਤਾਂ ਭਾਵੇਂ।